ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਮਿੱਤਰਾਂ ਨੂੰ। ਤੁਸੀਂ ਦੇਖ ਰਹੇ ਹੋ YouTube channel Prince Hirke Wala। ਤੇ ਹੁਣ ਹੰਧੇਰੇ 'ਚ ਹੀ ਮੇਰੇ ਕੋਲੇ ਮਾੜਾ ਮੋਟਾ ਮੈਨੂੰ ਮਿਲਿਆ ਸੀਗਾ ਚੀਜ਼ਾਂ, ਤੇ ਮੈਂ ਆਖਿਆ ਸੋਚਿਆ ਹੁਣੀ ਵੀਡੀਓ ਬਣਾ ਲਈਏ। ਸੁੱਤਾ ਪਿਆ ਸੀਗਾ ਤੇ ਸੁੱਤੇ ਸੁੱਤੇ ਮਤਲਬ ਫੋਨ ਚਲਾਇਆ ਤੇ ਇੱਕੋਦਮ ਮੇਰੇ ਚੀਜ਼ਾਂ ਸਾਹਮਣੇ ਆਈਆਂ, ਤਾਂ ਮੈਂ ਹੁਣੀ ਵੀਡੀਓ ਬਣਾਉਣ ਲੱਗ ਗਿਆ। ਤੇ ਖੁਸ਼ਖਬਰੀ ਇਹੀ ਆ ਕਿ ਹਰ ਪ੍ਰਕਾਰ ਦੇ ਟਰੈਕਟਰ ਤੇ ਟੈਕਸ ਘਟਿਆ ਹੈਗਾ, ਜ਼ਿਮੀਂਦਾਰ ਦੇ ਕੰਮ ਆਉਣ ਵਾਲੇ। ਜਿਵੇਂ ਕਿ ਐਂ ਲਾ ਲਓ ਆਪਾਂ ਪੰਜਾਹ ਐਚ ਪੀ ਦਾ ਟਰੈਕਟਰ ਚਲਾਉਂਦੇ ਹਾਂ ਨਾ, ਪੰਜਾਹ ਐਚ ਪੀ ਤੱਕ ਤਾਂ ਮੈਂ ਕਨਫਰਮ ਵੀ ਆ ਤੁਹਾਨੂੰ, ਜਿਹੜੇ ਕੰਪਨੀਆਂ ਨੇ ਇਹ ਆਪ ਪਾਈਆਂ ਚੀਜ਼ਾਂ, ਤੁਸੀਂ ਉਹਨਾਂ ਦੇ ਪੇਜਾਂ 'ਤੇ ਜਾ ਕੇ ਚੈੱਕ ਕਰ ਸਕਦੇ ਹੋ। ਉਹਨਾਂ ਨੇ ਆਪ ਵੀ ਲਿਖ ਕੇ ਪਾਇਆ ਕਿ ਇੰਨਾ ਇੰਨਾ ਟੈਕਸ ਘਟਿਆ ਹੈ ਨਾ। ਜਿਵੇਂ ਮੈਸ਼ੀ, ਸੋਨਾਲੀਕਾ ਅਤੇ ਇੱਕ ਦੋ ਕੰਪਨੀਆਂ ਹੋਰ ਵੀ ਨੇ ਹੈ ਨਾ। ਅਤੇ ਜੌਂਡੀਅਰ ਦਾ ਮੈਨੂੰ ਕਿਤੋਂ ਹੋਰ ਪਤਾ ਲੱਗਿਆ ਸਾ ਕਿ ਟੈਕਸ ਘਟਿਆ, ਪਰ ਉਹਨਾਂ ਨੇ ਦੋ ਪਰਸੈਂਟ ਰੇਟ ਵਧਾ ਤਾ। ਅਤੇ ਜੇ ਮੰਨ ਕੇ ਚੱਲੋ ਜਿੰਨਾ ਟੈਕਸ ਘਟਿਆ ਸੀ ਉਹਦਾ ਦੋ ਪਰਸੈਂਟ ਘਟਾ ਦਿਓ ਹੈ ਨਾ, ਕਿਉਂਕਿ ਉਹਨੇ ਆਪਦਾ ਪ੍ਰੋਫਿਟ ਕੱਢ ਲਿਆ। ਹੋ ਸਕਦਾ ਦੂਜੀਆਂ ਕੰਪਨੀਆਂ ਵੀ ਪ੍ਰੋਫਿਟ ਕੱਢਣ ਆਪਦਾ। ਅਤੇ ਹੁਣ ਮੌਕਾ ਹੈਗਾ ਟਰੈਕਟਰ ਲੈਣ ਦਾ। ਮੈਨੂੰ ਇਹ ਨਹੀਂ ਪਤਾ ਕਿ ਕੰਪਨੀਆਂ ਕਦੋਂ ਰੇਟ ਚੱਕਦੇ ਨੇ। ਦੇਖੋ, GST ਤਾਂ ਨਹੀਂ ਵੱਧਦਾ ਜਿਵੇਂ ਇਹ ਵਧਾਉਣ ਨੂੰ ਫਿਰਦੇ ਨੇ, ਪਰ ਜਿਹੜਾ ਕੰਪਨੀ ਦਾ ਰੇਟ ਹੋਊਗਾ ਉਹ ਕੰਪਨੀ ਦੇ ਹੱਥ 'ਚ ਹੀ ਹੋਊਗਾ। ਜੇ ਕੰਪਨੀ ਨੂੰ ਇਹ ਲੱਗਦਾ ਹੈ ਨਾ ਚਲੋ ਹੁਣ ਸਸਤੇ ਹੋਏ ਆ ਅਤੇ ਹੁਣ ਆਪਾਂ ਆਪਦਾ ਰੇਟ ਵਧਾ ਦਿੰਦੇ ਜਾਂ ਰੇਟ ਉੱਥੇ ਹੀ ਕਰ ਦਿੰਦੇ ਕਿਸਾਨਾਂ ਨੂੰ, ਕਿਉਂਕਿ ਪਹਿਲਾਂ ਤਾਂ ਪਸੰਦ ਆ ਹੀ ਰਹੇ ਸੀ ਇਹ ਰੇਟ 'ਚ ਅਤੇ ਹੁਣ ਵੀ ਪਸੰਦ ਆਉਣਗੇ। ਇਹੀ ਕਾਰਨ ਕਰਕੇ ਆ ਜਿਹੜਾ ਉਹ ਟਰੈਕਟਰ ਮਹਿੰਗੇ ਕਰ ਸਕਦੇ ਨੇ। ਜਿਹਨੇ ਜਿਹਨੇ ਲੈਣਾ ਆਹੀ ਮਹੀਨੇ ਦੇ ਵਿੱਚ ਟਰੈਕਟਰ ਲੈ ਲਿਓ, ਨਹੀਂ ਇਹ ਤੋਂ ਬਾਅਦ ਇੱਕ ਤਾਂ ਆਪਸ਼ਨਾਂ ਆਪਣੇ ਕੋਲੇ ਖਤਮ ਹੋ ਜਾਣਗੀਆਂ, ਸੀ ਆਰ ਡੀ ਆਉਣ ਲੱਗੇ ਨੇ ਅਤੇ ਉਸ ਤੋਂ ਬਾਅਦ ਟੈਕਸ ਵੀ ਵਧਾ ਦਿੱਤਾ ਜਾਊਗਾ। ਹੁਣ ਆਪਾਂ ਗੱਲ ਕਰਦੇ ਹਾਂ ਕਿੰਨੇ ਕੁ ਘਟਿਆ ਟਰੈਕਟਰ ਹੈ ਨਾ, GST ਉਹਨਾਂ ਨੇ ਪਾਇਆ ਗਾ। ਹੁਣ ਦੋ ਤਿੰਨ ਕੰਪਨੀਆਂ ਦਾ ਤਾਂ ਮੈਨੂੰ ਪਤਾ ਗਾ। ਜਿਵੇਂ ਸਾਰਿਆਂ ਤੋਂ ਪਹਿਲਾਂ ਜੌਂਡੀਅਰ ਦਾ ਗੱਲ ਕਰਦੇ, ਸੱਤ ਪਰਸੈਂਟ ਉਹਨਾਂ ਨੇ ਟੈਕਸ ਘਟਾ ਤਾ। ਬਾਈ ਤੇਈ ਤੋਂ ਬਾਅਦ ਜਿਹੜੇ ਟਰੈਕਟਰ ਆਉਣਗੇ ਉਹ ਲਗਭਗ ਟੈਕਸ ਘਟਾ ਕੇ ਵਾਲੇ ਹੀ ਆਉਣਗੇ। ਅਤੇ ਜਿਹੜੇ ਕਿ ਸੱਤ ਪਰਸੈਂਟ 'ਚ ਜੌਂਡੀਅਰ ਨੇ ਕੀ ਕੀਤਾ, ਦੋ ਪਰਸੈਂਟ ਆਪਦਾ ਰੇਟ ਵਧਾ ਤਾ। ਆਪਾਂ ਨੂੰ ਫਾਇਦਾ ਕਿੰਨੇ ਪਰਸੈਂਟ ਦਾ ਮਿਲਿਆ? ਪੰਜ। ਹੁਣ ਤੁਸੀਂ ਇੱਦਾਂ ਲਾ ਲਓ, ਜਿਹੜਾ ਅੱਠ ਲੱਖ ਦਾ ਟਰੈਕਟਰ ਆ ਉਹ 'ਤੇ ਲਗਭਗ ਰੇਟ ਉਹਦਾ ਸਾਢੇ ਕੁ ਪੰਜ ਲੱਖ 'ਤੇ ਟੈਕਸ ਪੈਂਦਾ ਹੋਊ, ਅੱਠ ਲੱਖ ਦੇ 'ਤੇ ਸੋਰੀ ਸਾਢੇ ਕੁ ਛੇ ਲੱਖ 'ਤੇ ਟੈਕਸ ਪੈਂਦਾ ਹੋਊਗਾ ਹੈ ਨਾ। ਤੁਸੀਂ ਮੋਟਾ ਮੋਟਾ ਪੰਜ ਲੱਖ ਲਾ ਲਓ, ਪੰਜ ਲੱਖ 'ਤੇ ਟੈਕਸ ਪੈਂਦਾ ਸੀਗਾ, ਕਿੰਨਾ ਪੈਂਦਾ ਸੀਗਾ? ਬਾਰਾਂ ਪਰਸੈਂਟ। ਹੁਣ ਕਈ ਵਿਦਵਾਨ ਆਉਣਗੇ, ਵੀਰ ਅਠਾਰਾਂ ਸੌ ਸੀ ਸੀ ਤੋਂ ਥੱਲੇ ਵਾਲੇ ਨਹੀਂ ਵੀਰੇ, ਸਾਰਿਆਂ 'ਤੇ ਹੀ ਘਟਿਆ ਗਾ ਜਿੰਨੇ ਕੁ 'ਤੇ ਆਪਾਂ ਨੂੰ ਲੋੜ ਹੈਗੀ। ਬਾਹਲੇ ਵੱਡਿਆਂ ਦਾ ਤਾਂ ਮੈਨੂੰ ਪਤਾ ਨਹੀਂ, ਪੰਜਾਹ ਐਚ ਪੀ ਤੱਕ ਦਾ ਮੈਨੂੰ ਕਨਫਰਮ ਹੀ ਆ, ਹੋ ਸਕਦਾ ਪਚੱਤਰ ਪਝੱਤਰ ਤੱਕ ਵੀ ਹੋਵੇ, ਆਰਾਮ ਨਾਲ ਹੋਊਗਾ। ਅਤੇ ਮੈਂ ਤੁਹਾਨੂੰ ਕੁਛ ਕੁ ਟਰੈਕਟਰਾਂ ਦੀਆਂ ਫੋਟੋਆਂ ਵੀ ਪਾਊਂਗਾ ਨਾ, ਤੁਸੀਂ ਉਹ ਅੱਗੇ ਦੇਖ ਲਿਓ ਕਿ ਉਹ 'ਚ ਕਿਹੜੇ ਕਿਹੜੇ ਟਰੈਕਟਰ ਕੰਪਨੀ ਨੇ ਆਪ ਪੋਸਟਾਂ ਪਾ ਕੇ ਆਖਿਆ, ਕਿਤੇ ਮੈਂ ਗੱਪ ਨਹੀਂ ਮਾਰਿਆ। ਅਤੇ ਇੱਕ ਤੁਹਾਨੂੰ ਪੰਜ ਮਿੰਟ ਹੀ ਲੱਗਦੇ ਬਈ ਪੁੱਠਾ ਸਿੱਧਾ ਬੋਲਣ 'ਤੇ, ਸਾਨੂੰ ਰਿਸਰਚਾਂ ਕਰਦੇ ਦੋ ਦੋ ਘੰਟੇ ਟੱਪ ਜਾਂਦੇ ਨੇ ਕਿਸੇ ਵੀ ਵੀਡੀਓ 'ਚ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕੀ ਕਰਦੇ ਸੀਗੇ ਰੇਟ ਦੀ, ਹਾਂ। ਅਤੇ ਸੱਤ ਪਰਸੈਂਟ 'ਚੋਂ ਉਹਨਾਂ ਨੇ ਪੰਜ ਲੱਖ ਦਾ ਟਰੈਕਟਰ ਆ, ਪਹਿਲਾਂ ਉਹ 'ਤੇ ਲੱਗਦਾ ਸੀ ਬਾਰਾਂ ਪਰਸੈਂਟ ਟੈਕਸ, ਲੱਖ ਮਗਰ ਕਿੰਨਾ ਸੀ? ਬਾਰਾਂ ਹਜ਼ਾਰ। ਅਤੇ ਪੰਜ ਲੱਖ ਮਗਰ ਹੋ ਗਿਆ ਬਾਰਾਂ ਸੱਠ ਹਜ਼ਾਰ ਹੈ ਨਾ। ਹੁਣ ਉਹ ਸੱਠ ਹਜ਼ਾਰ ਦੀ ਜਗ੍ਹਾ ਪੰਜ ਲੱਖ ਦੀ ਟਰੈਕਟਰ ਸੀ, ਸੱਠ ਹਜ਼ਾਰ ਉੱਤੇ ਟੈਕਸ ਪੈਂਦਾ ਸੀਗਾ GST.
ਹੁਣ ਉਹ ਘੱਟ ਕੇ ਆ ਗਿਆ ਪੰਜ ਪਰਸੈਂਟ, ਸੱਤ ਪਰਸੈਂਟ ਘੱਟ ਗਿਆ। ਹੁਣ ਲੱਖ ਮਗਰ ਆਪਾਂ ਨੂੰ ਸੱਤ ਹਜ਼ਾਰ ਪਊ ਅਤੇ ਪੰਜ ਲੱਖ ਦਾ ਪੈ ਗਿਆ ਆਪਾਂ ਨੂੰ ਲਗਭਗ ਸੱਤਰ ਪੈਂਤੀ, ਹਾਂ ਪੈਂਤੀ ਹਜ਼ਾਰ ਪੈ ਗਿਆ ਆਪਾਂ ਨੂੰ। ਅਤੇ ਟੈਕਸ ਦਾ ਬਚਤ ਕਿੰਨੀ ਹੋਈ ਆਪਣੀ? ਪੱਚੀ ਕੁ ਹਜ਼ਾਰ ਦੀ ਆਪਣੀ ਬਚਤ ਹੋਊਗੀ ਅਤੇ ਪੰਜ ਲੱਖ ਦੇ ਟਰੈਕਟਰ 'ਤੇ। ਪਰ ਆਪਣੇ ਪੰਜ ਲੱਖ ਵਾਲਾ ਕੋਈ ਟਰੈਕਟਰ ਨਾ ਲੈਂਦਾ ਨਹੀਂ, ਸਾਰਿਆਂ ਦੇ ਹੀ ਸੱਤ ਅੱਠ ਲੱਖ ਦੇ ਹੋਊਗੀ। ਤਾਂ ਕਰਕੇ ਆਪਾਂ ਕਹਿ ਸਕਦੇ ਹਾਂ ਆਪਣੀ ਪੱਚੀ ਹਜ਼ਾਰ ਤੋਂ ਲੈ ਕੇ ਸੱਤਰ ਅੱਸੀ ਨੱਬੇ ਹਜ਼ਾਰ ਤੱਕ ਬਚਤ ਲਾਜ਼ਮੀ ਆ ਕਿਸਾਨ ਵੀਰੋ। ਅਤੇ ਹੁਣ ਮੈਂ ਕੁਛ ਕੁ ਟਰੈਕਟਰਾਂ ਤੁਹਾਨੂੰ ਹੋਰ ਵੀ ਦੱਸਦਾ ਨਾ, ਜੌਂਡੀਅਰ ਨੇ ਅਫੀਸ਼ੀਅਲ ਕਿਤੇ ਪੋਸਟ ਨਹੀਂ ਪਈ, ਆਪਾਂ ਨੂੰ ਅੱਗੇ ਦੇ ਅੱਗੇ ਪਤਾ ਲੱਗਿਆ। ਅਤੇ ਹੁਣ ਜੇ ਚਾਰ ਪੰਜ ਕੰਪਨੀਆਂ ਦਾ ਟੈਕਸ ਘਟਾ ਰਹੀਆਂ ਨੇ, ਅਤੇ ਇਹ ਤਾਂ ਸਿੱਧੀ ਜਿਹੀ ਗੱਲ ਆ, ਦੂਜੀਆਂ ਵੀ ਘਟਾਉਣਗੀਆਂ ਨਾ, ਜ਼ਰੂਰੀ ਥੋੜ੍ਹੀ ਇਹੀ ਕੰਪਨੀ 'ਤੇ ਟੈਕਸ ਘਟਿਆ ਗਾ। ਹੁਣ ਮੈਂ ਇੱਕ ਵਾਰੀ ਪੜ੍ਹ ਲਾਂ ਕਿਹੜੀ ਕਿਹੜੀ ਕੰਪਨੀ 'ਤੇ ਟੈਕਸ ਘਟਿਆ, ਫਿਰ ਤੁਹਾਨੂੰ ਦੁਬਾਰਾ ਦੱਸਦਾ ਮੈਂ। ਜਿਹੜਾ ਸੋਨਾਲੀਕਾ ਸੱਠ ਦਾ ਸੀਗਾ ਉਹ ਘਟਿਆ ਇੱਕ ਲੱਖ ਸਤਵੰਜਾ ਹਜ਼ਾਰ, ਅਤੇ ਜਿਹੜਾ ਪਚਵੰਜਾ ਦਾ ਸੀ ਉਹ ਲ ਇੱਕ ਲੱਖ ਅੱਠ ਕੁ ਹਜ਼ਾਰ ਇੱਦਾਂ ਨੇੜੇ ਤੇੜੇ ਘਟਿਆ ਗਾ ਨਾ। ਇਹ ਤੁਸੀਂ ਐਂ ਲਾ ਲਓ ਪੰਦਰਾਂ ਐਚ ਪੀ ਤੋਂ ਲੈ ਕੇ ਪਝੱਤਰ ਐਚ ਪੀ ਤੱਕ ਹੀ ਜੀ ਐਸ ਟੀ ਘਟਿਆ ਗਾ ਲਗਭਗ, ਹੈ ਨਾ, ਕਿਉਂਕਿ ਇਹ ਪਝੱਤਰ ਐਚ ਪੀ ਤੱਕ ਹੀ ਟਰੈਕਟਰ ਆਉਂਦੇ ਨੇ, ਕਿਉਂਕਿ ਮਹਿੰਦਰਾ ਨੇ ਅਫੀਸ਼ੀਅਲੀ ਲਿਖ ਕੇ ਪਾਇਆ ਸੀ ਕਿ ਪੰਦਰਾਂ ਐਚ ਪੀ ਤੋਂ ਪਝੱਤਰ ਐਚ ਪੀ ਤਾਂ ਆਪਾਂ ਐਸਟੀਮੇਟ ਲਾ ਰਹੇ ਹਾਂ ਕਿ ਪਝੱਤਰ ਐਚ ਪੀ ਹੋਊਗਾ, ਹੋ ਸਕਦਾ ਇਹ ਤੋਂ ਉੱਤੇ ਵੀ ਹੋਵੇ, ਹੈ ਨਾ। ਹੁਣ ਸੋਨਾਲੀਕਾ ਨੇ ਤਾਂ ਦੋ ਟਰੈਕਟਰਾਂ 'ਤੇ ਕਨਫਰਮ ਕੀਤਾ, ਬਾਈ ਸਤੰਬਰ ਤੋਂ ਇਹ ਸ਼ਰਤਾਂ ਲਾਗੂ ਨੇ। ਪੰਜ ਪਰਸੈਂਟ ਜੀ ਐਸ ਟੀ ਨਾਲ ਹਰ ਟਰੈਕਟਰ 'ਤੇ ਘਟਿਆ ਜਿਹੜਾ ਵੀ ਆਪਾਂ ਲੈਣਾ। ਸਹੀ ਮੌਕਾ ਟਰੈਕਟਰ ਲੈਣ ਦਾ ਕਿਸਾਨ ਵੀਰੋ, ਇਹ ਤੋਂ ਪਹਿਲਾਂ ਕਿ ਕੰਪਨੀਆਂ ਰੇਟ ਵਧਾਉਣ। ਰੇਟ ਵਧਾਉਣਗੀਆਂ, ਮੈਂ ਤੁਹਾਨੂੰ ਵਾਰ-ਵਾਰ ਦੱਸੀ ਜਾਂਦਾ, ਰੇਟ ਵਧਣਗੇ ਵਧਣਗੇ। ਫਿਰ ਇਹ ਨਾ ਆਖਿਓ ਭਾਰਤ ਸਰਕਾਰ ਨੇ ਵਧਾਇਆ ਸੀ ਤਾਂ ਉੱਧਰੋਂ ਕੱਢ ਲੈਣਾ, ਇਹ ਕੰਪਨੀਆਂ ਜ਼ਰੂਰ ਕੱਢਣਗੀਆਂ। ਅਤੇ ਹੁਣ ਮੈਂ ਗੱਲ ਕਰਦਾ ਮੈਸ਼ੀ ਨੇ, ਮੈਸ਼ੀ ਨੇ ਕਈ ਕੀ ਕੁਛ ਆਖਿਆ ਗਾ। ਮੈਸ਼ੀ ਨੇ ਪੋਸਟ ਪਾ ਕੇ ਇਹੀ ਆਖਿਆ ਕਿ ਧੰਨਵਾਦ ਭਾਰਤ ਸਰਕਾਰ ਦਾ, ਸੱਤ ਪਰਸੈਂਟ ਛੂਟ, ਹੈ ਨਾ। ਉਹਨਾਂ ਨੇ ਨੱਬੇ ਹਜ਼ਾਰ ਤੱਕ, ਪਤਾ ਨਹੀਂ ਪਝੱਤਰ ਤੋਂ ਨੱਬੇ ਕੁ ਹਜ਼ਾਰ ਤੱਕ ਦਾ ਫਾਇਦਾ ਉਹਨਾਂ ਨੇ ਵੀ ਦੱਸਿਆ ਗਾ, ਅਤੇ ਮਹਿੰਦਰਾ ਨੇ ਵੀ ਇਹੀ ਫਾਇਦਾ ਦੱਸਿਆ ਕਿ ਨੱਬੇ ਹਜ਼ਾਰ ਤੱਕ ਦਾ ਕਿਸਾਨਾਂ ਦਾ ਫਾਇਦਾ ਹੋਊਗਾ। ਸੋਲਿਸ ਆ ਜਿਹੜੀ ਕੰਪਨੀ, ਉਹਨਾਂ ਨੇ ਵੀ ਪੋਸਟ ਪਾ ਕੇ ਇਹੀ ਆਖਿਆ। ਹੁਣ ਜਿਹੜੀਆਂ ਕੰਪਨੀਆਂ ਨੇ ਹਜੇ ਪੋਸਟ ਨਹੀਂ ਪਈ, ਫਰੀਦ, ਇੰਡੋਫਾਰਮ, ਨਿਊ ਹੋਲੈਂਡ, ਸਕੋਟ ਅਤੇ ਹੋਰ ਵੀ ਕੰਪਨੀਆਂ ਨੇ ਬਹੁਤ ਨੇ, ਜਿਵੇਂ ਜੌਂਡੀਅਰ ਨੇ ਵੀ ਓਫੀਸ਼ੀਅਲੀ ਕੋਈ ਪੋਸਟ ਨਹੀਂ ਪਾਈ ਕਿ ਜੀ ਐਸ ਟੀ ਘਟਿਆ ਵਧਣਾ, ਜੋ ਵੀ ਕੁਛ ਵੀ ਨਹੀਂ ਪਾਇਆ ਉਹਨਾਂ ਨੇ, ਪਰ ਰੇਟ ਘੱਟ ਚੁੱਕੇ ਨੇ। ਮੈਂ ਤੁਹਾਨੂੰ ਉੱਦਣ ਵੀ ਆਖਿਆ ਸੀ ਕਿ ਬਈ ਰੇਟ ਘਟੇ ਆ, ਤੁਸੀਂ ਮੈਨੂੰ ਪੁੱਠਾ ਸਿੱਧਾ ਬੋਲੇ ਨਾ, ਤਾਂ ਕਰਕੇ ਆਪਾਂ ਉਹ ਵੀਡੀਓ ਡਿਲੀਟ ਹੀ ਕਰਤੀ ਸੀ ਕਿ ਬਈ ਤੈਨੂੰ ਨੌਲੇਜ ਨਹੀਂ, ਤੂੰ ਅਨਪੜ੍ਹ ਆ, ਤੂੰ ਆਏਂ ਆਇਆ ਸੋ ਕੁਛ। ਚਲੋ ਆਪਾਂ ਗੁੱਸਾ ਨਹੀਂ ਕੀਤਾ ਉਹ ਗੱਲ ਦਾ, ਆਪਾਂ ਵੀਡੀਓ ਡਿਲੀਟ ਕਰਤੀ। ਪਰ ਅੱਜ ਤੁਹਾਡੇ ਮੂੰਹ 'ਤੇ ਚਪੇੜ ਆ ਜਿਹੜੇ ਉੱਤੇ ਮੈਨੂੰ ਪੁੱਠਾ ਸਿੱਧਾ ਬੋਲਦੇ ਸੀਗੇ। ਹੁਣ ਮੈਂ ਇਸ ਤੋਂ ਬਾਅਦ ਕੀ ਕਰੂੰ, ਸਾਰੀਆਂ ਕੰਪਨੀਆਂ ਦੀਆਂ ਫੋਟੋਸ ਲਾਊਂਗਾ। ਤੁਸੀਂ ਆ ਬਾਏ ਦੀ ਬਾਈ ਚਾਂਸ ਤੁਸੀਂ ਉਹਨਾਂ ਦੇ ਅਫੀਸ਼ੀਅਲ ਇੰਸਟਾਗ੍ਰਾਮ ਹੈਂਡਲ 'ਤੇ ਜਾ ਕੇ ਸਰਚ ਕਰ ਲਿਓ, ਪੰਦਰਾਂ ਵੀਹ ਪੋਸਟਾਂ ਥੱਲੇ ਵਗ ਜਾਓ, ਉਹਦੇ ਵਿੱਚ ਵਿੱਚ ਹੀ ਤੁਹਾਨੂੰ ਇਹ ਪੋਸਟਾਂ ਮਿਲ ਜਾਣਗੀਆਂ। ਹੁਣ ਮੈਂ ਆਪਦੇ ਕੋਲੋਂ ਨਹੀਂ ਬਣਾਈ, ਮੈਨੂੰ ਕੋਈ ਅਨਪੜ੍ਹ ਨਾ ਆਖਿਓ, ਤੁਹਾਡੇ ਮਾਰ ਮਾਰ ਛਿੱਤਰ ਟਾਇਰ ਉੱਤੋਂ ਦੀ ਮੂੰਹ ਟਪਾਊਂਗਾ, ਨਹੀਂ ਮੂੰਹ ਉੱਤੋਂ ਦੇ ਟਾਇਰ ਟਪਾਊਂ ਤੁਹਾਡੇ, ਹੈ ਨਾ। ਪੁੱਠਾ ਸਿੱਧਾ ਬੋਲਦੇ ਹੋ। ਇੱਕ ਤਾਂ ਬੰਦਾ ਮਿਹਨਤ ਕਰਦਾ, ਰਿਸਰਚਾਂ ਕਰਦਾ ਤੁਹਾਡੇ ਵਾਸਤੇ, ਕੀ ਮੰਨ ਕੇ ਚੱਲੋ ਤੁਸੀਂ ਉਹ ਕਮਾਈ ਜਾਂਦੇ, ਇੰਨੀ ਕੁ ਕਮਾਈ ਵੀ ਨਹੀਂ ਆਉਂਦੀ ਕਿ ਜਾਂ ਆਪਾਂ।
ਰੋਜ਼ ਮਾੜੇ ਮੋਟੇ ਖਾਣ ਪੀਣ ਜੋਗੇ ਪੈਸੇ ਨਿਕਲ ਜਾਂਦੇ, ਇੰਨੀ ਕੁ ਕਮਾਈ ਵੀ ਨਹੀਂ ਹੁੰਦੀ ਜਿਹੜੀਆਂ ਅੱਖਾਂ ਲਾਲ ਕਰਦੇ, ਅੱਖਾਂ ਸਜਾਉਣੀਆਂ, ਨੀਂਦ ਖਰਾਬ ਕਰਦੇ। ਹੁਣ ਲਗਭਗ ਰਾਤ ਦੇ ਨੌ ਦਸ ਵਜੇ ਪਏ ਜਿਹੜੇ ਟਾਈਮ ਮੈਂ ਵੀਡੀਓ ਬਣਾਈ ਜਾਂਦਾ ਗਾ। ਅਤੇ ਇੱਕੋ ਦਮ ਮੈਨੂੰ ਆਖਿਆ ਸੋਚਿਆ ਹੁਣੀ ਵੀਡੀਓ ਬਣਾਈਏ ਅਤੇ ਕੱਲ੍ਹ ਨੂੰ ਅਪਲੋਡ ਹੋ ਜੂਗੀ, ਛੇ ਸੱਤ ਵਜੇ ਵੀਡੀਓ ਅਪਲੋਡ ਹੋ ਰਹੀ ਹੋਊਗੀ ਨਾ, ਤਾਂ ਥੰਬਨੇਲ ਬਣਾਉਣ 'ਤੇ ਮੈਨੂੰ ਬਾਰਾਂ ਵੱਜ ਜਾਣਗੇ ਨਾ ਜੁਗਾੜਬਾਜੀ ਕਰਦੇ ਕਰਦੇ। ਪਰ ਤੁਸੀਂ ਨਹੀਂ ਖੁਸ਼ ਹੁੰਦੇ ਮਿੱਤਰੋ। ਅਤੇ ਹੁਣ ਤੁਹਾਨੂੰ ਖੁਸ਼ਖਬਰੀ ਦਿੱਤੀ ਹੈ, ਜਿਨ੍ਹਾਂ ਨੇ ਟਰੈਕਟਰ ਲੈਣਾ ਆਹੀ ਮਹੀਨੇ ਦੇ ਵਿੱਚ ਲੈ ਲੈਣ, ਹੌਲੀ ਹੌਲੀ ਰੇਟ ਵਧਣਗੇ ਹੀ ਵਧਣਗੇ, ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ, ਦਸ ਦਸ ਹਜ਼ਾਰ ਕਰਦੇ ਵਧਣਗੇ ਰੇਟ। ਅਤੇ ਜਿਹਨੇ ਹੋਰ ਵੀ ਸਮਾਨ ਲੈਣਾ ਟਾਇਰ ਟੂਰ, ਉਹ ਵੀ ਆਪਦੇ ਲੈ ਲਿਓ ਆਹੀ ਮਹੀਨੇ 'ਚ। ਹੌਲੀ ਹੌਲੀ ਰੇਟ ਸਾਰੀਆਂ ਚੀਜ਼ਾਂ ਦੇ ਵਧਣਗੇ, ਉੱਥੇ ਹੀ ਆ ਜਾਣਗੇ। ਅਤੇ ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।